ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਅੱਜ ਦਾ ਬਲੌਗ ਮੋਟਰ ਤੋਂ ਲੱਗਿਆ ਸ਼ੁਰੂ ਕਰਨ। ਕੱਲ੍ਹ ਸ਼ਾਮ ਨੂੰ ਤਾਂ ਤੂਫਾਨ ਆਇਆ ਕੁਛ। ਦੇਖ ਲਓ ਰੱਬ ਦੇ ਰੰਗ। ਇੱਕ ਹਫ਼ਤਾ ਕੈਸੀ ਗਰਮੀ ਪਈ ਆ, ਅੱਜ ਠੰਡ ਲੱਗਦੀ ਆ ਸਵੇਰੇ ਸਵੇਰੇ। ਅੱਜ ਫੇਰ ਪੂਰਾ ਚੱਲ ਪਿਆ। ਮੌਸਮ ਪੂਰਾ ਠੰਡਾ ਹੋਇਆ ਪਿਆ ਅੱਜ। ਲਾਈਟ ਆਉਣੀ ਸੀ 4 ਵਜੇ, ਕੋਈ ਫਾਲਟ ਹੋ ਗਈ ਹੋਊ ਮੇਰੇ ਹਿਸਾਬ ਨਾਲ, ਤਾਂ ਕਰਕੇ ਆਈ ਨਹੀਂ। ਲਾਈਟ ਕਰਕੇ ਗੇੜਾ ਮਾਰਨ ਆਇਆ ਸੀ, ਮੈਂ ਕਿਹਾ ਚੱਲ ਦੇਖ ਆਵਾਂ। ਅੱਜ ਦੇਖਦੇ ਹਾਂ, ਸ਼ਾਇਦ ਕੁਹਾੜੇ ਦੀ ਤਿਆਰੀ ਕਰਦੇ ਹਾਂ, ਕੁਹਾੜੇ ਜਾ ਕੇ ਆਉਣਾ। ਲਾਈਟ ਤਾਂ ਕਰਮੇ ਵੀਰ ਨੂੰ ਕਹੂੰਗਾ, ਉਹ ਦੇਖ ਲਊ ਪਾਣੀ। ਲਓ ਵੀ, ਚਾਲੇ ਪਾ ਤੇ ਕੁਹਾੜੇ ਵੱਲ ਨੂੰ। ਕੁਹਾੜੇ ਜਾ ਕੇ ਆਉਣਾ, ਕੰਮ ਸੀ ਇੱਕ। ਉਹਨਾਂ ਨੇ ਲਈ ਸੀ ਕਣਕ ਸਾਤੋਂ, ਉਹਨਾਂ ਦੇ ਚੱਲ ਦੋ ਥੈਲੇ ਅੱਜ ਮੈਂ ਰੱਖ ਕੇ ਲੈ ਜਾ ਗੱਡੀ 'ਚ, ਉਹਨਾਂ ਦਾ ਗੇੜਾ ਲੱਗੂ, ਉਹ ਲੈ ਜਾਣਗੇ। ਇੱਕਣੇ ਪਹੁੰਚਦੀ ਕਰ ਦੇਣੀ ਆਪਾਂ। ਨਹੀਂ ਜੀਪ ਖੜ੍ਹੀ ਆ, ਉਹਨਾਂ ਨੂੰ ਕਹਿਣਾ ਜੀਪ 'ਚ ਲੈ ਜਾਓ ਲੱਦ ਕੇ ਆ ਕੇ। ਕੁਹਾੜੇ ਨਿਕਲਦੇ ਨਿਕਲਦੇ ਨਿਕਲਦਿਆਂ ਨੂੰ ਫਿਰ ਵੀ 10:30 ਵੱਜ ਗਏ। ਹੁਣ ਅਸੀਂ ਟਾਈਮ ਨਾਲ ਜਾ ਕੇ ਮੁੜ ਆਵਾਂਗੇ ਵੀ ਮੋਟਰਾਂ ਚੱਲਦੀਆਂ ਨੇ, ਆ ਕੇ ਦੇਖਣੀਆਂ ਨੇ। ਪਰ ਅੱਜ ਰਾਤ ਦੀ ਹਨੇਰੀ ਕਰਕੇ ਲਾਈਟ ਹੀ ਨਹੀਂ ਆਈ। 3, 3.5 ਘੰਟੇ ਦਾ ਤਾਂ ਮੇਰਾ ਲਾਈਟ ਆਈ ਤੇ ਪਿਆ ਵੀ ਉਹ 'ਚ ਪੈ ਜਾਣਾ ਪਾਣੀ। ਬਾਕੀ ਫਿਰ ਕਰਮੇ ਵੀਰ ਨੂੰ ਕਿਹਾ ਸੀ ਮਾਰ ਜੀਂ ਗੇੜਾ, ਮੈਂ ਕਿਹਾ ਜੇ ਹੋ ਗਿਆ ਮੌਸਮ ਠੀਕ ਨਾ ਜਾਊਂਗਾ, ਨਹੀਂ ਤਾਂ ਪੰਨੂ ਕਹੂੰਗਾ ਮੋਟਰਸਾਈਕਲ ਤੇ ਲਿਆ ਕੇ ਉਹਨੂੰ ਲੈ ਕੇ ਮਾਰਿਆ ਗੇੜਾ। ਪਹੁੰਚ ਗਏ ਆ ਗੁਰਦੁਆਰਾ ਮੰਜੀ ਸਾਹਿਬ। ਗੁਰਦੁਆਰਾ ਮੰਜੀ ਸਾਹਿਬ ਦੇ ਨੇੜੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ। ਲਓ ਜੀ, ਪਹੁੰਚ ਗਏ ਗੋਲਡਨ ਹੱਟ ਸਾਹਨੇਵਾਲ। ਰੋਡ ਬਣਨ ਕਰਕੇ ਉੱਪਰ ਰੋਡ ਬੰਦ ਕਰਤਾ, ਥੱਲੇ ਦੀ ਜਾ ਰਹੀਆਂ ਨੇ ਗੱਡੀਆਂ।
ਗੋਲਡਨ ਹੱਟ ਦੀ ਵੀ ਇੱਕ ਸ਼ਾਪ ਬਹੁਤ ਮਸ਼ਹੂਰ ਰਹੀ ਆ ਪਿਛਲੇ 10-15 ਦਿਨ, ਫੁੱਲ ਸੁਰਖੀਆਂ ਬਟੋਰੀਆਂ ਨੇ ਉਹ ਸ਼ਾਪ ਨੇ ਵੀ। ਦਿਖਾਉਂਦੇ ਆ ਤੁਹਾਨੂੰ ਉਹ ਸ਼ਾਪ ਵੀ ਜਿਹੜੀ ਫੇਮਸ ਰਹੀ ਆ ਪਿਛਲੇ 10-15 ਦਿਨ, ਬਹੁਤ ਹਾਈਲਾਈਟ ਰਹੀ ਆ। ਲਓ ਵੀ ਸਾਡੇ ਘੋੜੇ ਵਾਲੇ ਨੇ ਦੁਕਾਨਾਂ ਕਰੀਆਂ ਨੇ ਤਿਆਰ, ਉੱਪਰ ਵੀ ਬਣਾਤਾ, ਥੱਲੇ ਵੀ। ਦੋ ਦੁਕਾਨਾਂ ਸੀ ਇਹ। ਇਹ ਕਲੋਨੀ ਕੱਟੀ ਹੋਈ ਆ, ਉਹ ਵੀ ਆਪਣੀ ਹੈ। ਇੱਕ ਉਹ ਮੂਹਰੇ ਫਰੰਟ ਤੇ ਵੀ ਆਪਣੀ ਬਣ ਰਹੀ ਆ, ਇਹਨਾਂ ਦੀ ਭੈਣ ਉਹਨਾਂ ਦੀ। ਆਹ ਤਿੰਨ ਨੇ, ਇੱਕ ਇੱਧਰ ਨੂੰ ਆ, ਦੋ ਦਾ ਮੂੰਹ ਉੱਧਰ ਨੂੰ ਆ। ਇਹ ਹੈਗਾ ਸਮਾਂ ਘੁਆੜਾ ਟੂ ਮੱਛੀਵਾੜਾ ਰੋਡ, ਉਹਦੇ ਤੇ ਆ ਕਲੋਨੀ ਕੱਟੀ ਹੋਈ। ਇਹ ਰੈਂਟ ਤੇ ਚਾੜਨ ਨੂੰ ਨੇ, ਜਿਹੜੀ ਮੂਹਰੇ ਫਰੰਟ ਤੇ ਬਣ ਰਹੀ ਆ ਉਹ ਆਪਦੇ ਵਾਸਤੇ ਰੱਖਣਗੇ, ਡੇਅਰੀ ਦਾ ਕੰਮ ਹੈ ਇਹਨਾਂ ਦਾ। ਪਹਿਲਾਂ ਆਹ ਕਰੀ ਸੀ ਡੇਅਰੀ ਨੂੰ ਤਿਆਰ, ਵੀ ਇਹ 'ਚ ਬਣਾਵਾਂਗੇ ਡੇਅਰੀ। ਫਿਰ ਚਲੋ ਪਰਮਾਤਮਾ ਨੇ ਕਰੀ ਕਿਰਪਾ, ਇਹਨਾਂ ਨੂੰ ਫਰੰਟ ਤੇ ਹੀ ਮਿਲ ਗਈ। ਇਹ ਵੀ ਹੁਣ ਜਗ੍ਹਾ ਤਾਂ ਬਹੁਤ ਦੇਖੋ ਕਿੰਨਾ ਚੌੜਾ, ਜਿੰਨੀਆਂ ਮਰਜ਼ੀ ਗੱਡੀਆਂ ਖੜ੍ਹਨ ਉਰੇ ਕੰਮ ਕੁੰਮ। ਆਹ ਰਾਧਾ ਸੁਆਮੀ ਸਤਸੰਗ ਭਵਨ ਆ, ਰੋਡ ਆ ਮੇਨ। ਆਹ ਬਣੀ ਆ ਦੁਕਾਨ ਜੀ, ਹੁਣ ਡੇਅਰੀ ਆਉਣੀ ਆ। ਪਹਿਲਾਂ ਡੇਅਰੀ ਉਹ ਅੱਗੇ ਆ ਕਿਰਾਏ ਤੇ ਆ, ਹੁਣ ਇਹ ਚ ਆਊਗੀ। ਉਹਦਾ ਮੈਂ ਕਰਾਂਗੇ ਮਹੂਰਤ, ਫਿਰ ਦਿਖਾਵਾਂਗੇ ਸਾਰਾ ਵਧੀਆ ਤਰੀਕੇ ਨਾਲ। ਵੀ ਵਧੀਆ ਬਣਾਈ ਆ, ਪੌੜੀ ਪੂੜੀ ਚਾੜੀ ਆ ਅੰਦਰ, ਉੱਪਰ ਵੀ ਲੈਂਟਰ ਪੈ ਗਿਆ। ਅੰਦਰ ਖੋਲ ਦੇਣਗੇ ਹੁਣ ਉੱਪਰ ਵਾਲਾ ਵੀ ਲੈਂਟਰ। ਰੰਗ ਹੋਏ ਤੇ ਵਧੀਆ ਜੱਚ ਗਈ, ਬਹੁਤ ਸੋਹਣੀ ਬਣ ਗਈ। ਪਹਿਲਾਂ ਇੱਕ ਬਣੀ ਹੋਈ ਦੁਕਾਨ ਸੀ, ਉਹ ਨਾਲ ਕੁਛ ਕੁ ਮਿਲਦੀ, ਫਿਰ ਉੱਪਰ ਉਹਦਾ ਵੀ ਲੈਂਟਰ ਢਾਹ ਕੇ ਇਕੱਠੀ ਇੱਕ ਬਣਾਤੀ ਸੀ।
ਆਹ ਘਰ ਆ ਭੈਣ ਉਹਨਾਂ ਦਾ। ਉਹ ਪਿੱਛੇ ਫੈਕਟਰੀ ਆ ਪਨੀਰ ਵਾਲਾ, ਖੜੀਆਂ ਨੇ ਗੱਡੀਆਂ ਗੁੱਡੀਆਂ। ਆਹ ਵੀ ਖਾਲੀ ਪਲਾਟ ਇਹਨਾਂ ਦਾ ਹੀ ਆ। ਇਹਦੀ ਵੀ ਭਰਤ ਮੈਂ ਤਾ ਅੱਜ ਮੈਂ ਕਿਹਾ ਇਹਦਾ ਆਸਾ 6-7 ਫੁੱਟ ਭਰਤ ਪੈਣਾ। ਇਹ ਲੋੜ ਹੀ ਨਹੀਂ ਹਜੇ ਭਰਤ ਪਾਉਣ ਦੀ, ਕਿਹੜਾ ਕਹਿੰਦਾ ਪਿਆ ਰਹਿਣ ਦੇਣਾ ਹਜੇ ਇੱਕ ਨੇ। ਮੈਂ ਤਾਂ ਹੀ ਭਰਤ ਪਾ ਕੇ ਬੂਟੇ ਲਾ ਦੋ ਇਹ ਤੇ। ਲਓ ਵੀ ਮਿੱਤਰੋ, ਪਾ ਤੇ ਚਾਲੇ ਘਰ ਨੂੰ। ਆ ਗਏ ਮੇਨ ਹਾਈਵੇ ਤੇ, NH 44 ਤੇ। ਸਾਹਨੇਵਾਲ ਲੰਘੇ। ਬਹੁਤ ਮਾਰੀਆਂ ਗੱਲਾਂ ਬੈਠ ਕੇ। ਭਾਜੀ ਤੇ ਭਾਣਜਾ ਲੇਟ ਆਏ। ਚਲੋ, ਹਾਂ। ਆਓ ਕੀ ਹੋ ਗਿਆ, ਮੂਹਰੇ ਰਸਤਾ ਬੰਦ ਹੈ। ਮੈਨੂੰ ਲੱਗਦਾ ਰੋਡ ਬਣਦਾ ਹੈ, ਗੱਡੀਆਂ ਮੁੜ ਰਹੀਆਂ ਨੇ ਪਿੱਛੇ। ਅਸੀਂ ਤਾਂ ਪਹਿਲਾਂ ਹੀ ਇੱਧਰ ਨੂੰ ਹੋ ਜਾਂਦੇ ਆ। ਮੂਹਰੇ ਜਾਂ ਤਾਂ ਰੋਡ ਬਣਦਾ ਜਾਂ ਕੋਈ ਗੱਲਬਾਤ ਹੋ। ਉਹ ਦੇ ਉਹ ਬਾਈ ਦਾ ਸੁਹਾਗਾ। ਚੱਲ ਚੱਲ ਚੱਲ, ਜਾਣ ਦੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਤੇਰੇ ਮਗਰ ਹਾਂ। ਚੱਲ ਜਰਾ ਖਿੱਚ ਕੇ। ਹਾਂ, ਐਂ ਚੱਲ, ਇਹਨੂੰ ਆਪਾਂ ਸਾਲੇ ਨੂੰ ਐਚਰ ਨੂੰ ਕੀ, ਮੈਂ ਆਪਾਂ ਜੱਟ ਭਾਈ ਯਾਰ। NH 44 पे काम चल रहा है भैया, तभी रोड ब्लॉक किया हुआ है। सर्विस रोड चल रहा है, ऊपर का रोड साहनेवाल से लेके दोराहे तक बंद किया हुआ है। ਆ ਤਾਂ ਜਮਾਂ ਹੀ ਬੰਦ ਕਰਤਾ ਯਾਰ, ਆਹ ਪਿੰਡਾਂ ਪੁੰਡਾਂ ਵਾਲੇ ਕਿਵੇਂ ਚੜ੍ਹਨਗੇ? ਆਹ ਤਾਂ ਰੇਲਿੰਗ ਲਾ ਕੇ ਜਮਾਂ ਹੀ ਰੋਡ ਨੂੰ ਬਲੌਕ ਹੀ ਕਰਤਾ ਪਤੰਦਰੋ। ਇਹ ਤਾਂ ਯਾਰ ਜੇ ਕਿਸੇ ਆਮ ਕੋਈ ਇਹਨੂੰ ਲੋੜ ਹੋਵੇ ਉੱਪਰ ਕ੍ਰਾਸ ਕਰਦੀ ਤਾਂ ਹੋਣਾ ਹੀ ਨਹੀਂ। ਤਾਂ ਬਾਈ ਹੁਣ ਕੱਟ ਤੋਂ ਹੀ ਜਾ ਕੇ ਮੁੜਨਾ ਪਿਆ ਕਰਨਾ, ਉਹ ਨਹੀਂ ਨੇੜੇ ਨੂੜੇ ਮੁੜਨਾ।